ਜਲੰਧਰ ਵਾਸੀਆਂ ਨੂੰ ਮੇਰੇ ਵੱਲੋਂ ਜੈ ਮਾਤਾ ਦੀ ਕਿ ਅੱਜ ਇੱਕ ਜਲੰਧਰ ਸ਼ਹਿਰ ਦੇ ਵਿੱਚ
ਹਾਂਜੀ।
ਇੱਕ ਹੀ ਗੱਲ, ਜਲੰਧਰ ਸ਼ਹਿਰ ਦੇ ਵਿੱਚ ਇੱਕ ਪਿਛਲੇ ਕਾਫੀ ਦਿਨਾਂ ਤੋਂ ਇੱਕ ਮਸਲਾ, ਬੜਾ ਗੰਭੀਰ ਮਸਲਾ ਜਿਹੜਾ ਪੂਰੇ ਪੰਜਾਬ ਦੇ ਵਿੱਚ ਲੋਕ ਦੇਖ ਰਹੇ ਆ। ਇੱਕ ਹਿੰਦੂ ਵਿਰੋਧੀ ਜਿਹੜੀ ਸਰਕਾਰ ਕੰਮ ਕਰ ਰਹੀ ਹੈ, ਹਿੰਦੂ ਵਿਰੋਧੀ ਜਿਹੜਾ ਪ੍ਰਸ਼ਾਸਨ ਕੰਮ ਕਰ ਰਿਹਾ, ਹਿੰਦੂ ਵਿਰੋਧੀ ਜਿਹੜਾ ਇੱਕ ਮੰਤਰੀ ਦਾ ਜਿਹੜੀ ਇੱਕ ਇੱਕ ਸ਼ਹਿ ਇੱਕ ਆਦਮੀ ਨੂੰ ਜਿਹਨੇ ਮਹਾਮਾਈ ਦੇ ਜਾਗਰਣ ਨੂੰ ਰੋਕਣ ਦੀ ਕੋਸ਼ਿਸ਼ ਕੀਤੀ। ਹਿੰਦੂ ਸੰਗਠਨ ਜਲੰਧਰਾਂ ਦੇ ਵੀ ਉਹਨਾਂ ਨੇ ਆਵਾਜ਼ ਉਠਾਈ, ਕਿਸੇ ਦੀ ਵੀ ਗੱਲ ਨਹੀਂ ਸੁਣੀ ਗਈ। ਅੱਜ ਭਾਰਤੀ ਜਨਤਾ ਪਾਰਟੀ ਸੀਨੀਅਰ ਲੀਡਰਸ਼ਿਪ ਜਲੰਧਰ ਵੈਸਟ ਦੇ ਇਸ ਮੁੱਦੇ ਦੇ ਉੱਤੇ ਆਈ ਹੈ। ਜਲੰਧਰ ਪੁਲਿਸ ਕਮਿਸ਼ਨਰ ਸਾਹਿਬ ਨੂੰ ਕਿਹਾ ਕਿ ਕਦੀ ਜਦੋਂ ਆਤੰਕਵਾਦ ਦਾ ਦੌਰ ਸੀ ਉਦੋਂ ਵੀ ਕਦੀ ਹਿੰਦੂਆਂ ਦੇ ਪ੍ਰੋਗਰਾਮ ਕਦੀ ਜਾਂ ਹਿੰਦੂਆਂ ਦੇ ਉੱਤੇ ਇਦਾਂ ਆਂਚ ਨਹੀਂ ਆਈ ਜੋ ਅੱਜ ਦੇ ਸਮੇਂ ਦੇ ਵਿੱਚ ਅੱਜ ਦੀ ਜਿਹੜੀ ਸਰਕਾਰ ਜਿਹੜੀ ਇੱਕ ਸਰਕਾਰ ਕਹਿੰਦੀ ਹੈ ਕਿ ਅਸੀਂ ਲੋਕਾਂ ਦੇ ਪ੍ਰਤੀ ਕੰਮ ਕਰ ਰਹੇ ਹਾਂ, ਲੋਕਾਂ ਪ੍ਰਤੀ ਅਸੀਂ ਲੋਕ ਆਮ ਗਰੀਬਾਂ ਦੀ ਸਰਕਾਰ ਹੈ। ਮੈਂ ਉਹਨਾਂ ਨੂੰ ਪੁੱਛਣਾ ਚਾਹੁੰਦਾ ਕਿ ਤੁਹਾਡਾ ਹੀ ਮੰਤਰੀ ਜਿਹੜਾ ਸ- ਪੁਲਿਸ ਪ੍ਰਸ਼ਾਸਨ ਦੇ ਦਬਾਅ ਦੇ ਉੱਤੇ ਕਹਿ ਰਿਹਾ ਕਿ ਇੱਕ ਐਸੇ ਇਨਸਾਨ ਨੇ ਜਿਹਨੇ ਮਹਾਮਾਈ ਦੇ ਜਾਗਰਣ ਨੂੰ ਰੋਕਿਆ, ਸਟੇਜ ਲਾਉਣ ਤੋਂ ਰੋਕਿਆ, ਤੋੜਨ ਦੀ ਕੋਸ਼ਿਸ਼ ਕੀਤੀ, ਗਾਲੀਆਂ ਦੇ ਰਿਹਾ ਵੀਡੀਓ ਦੇ ਵਿੱਚ, ਅੱਜ ਉਸ ਬੰਦੇ ਦੇ ਖਿਲਾਫ ਕੋਈ ਵੀ ਕਾਰਵਾਈ ਨਹੀਂ ਪਿਛਲੇ ਕਿੰਨੇ ਦਿਨਾਂ ਤੋਂ। ਪਰ ਇਸ ਕਰਕੇ ਕਿਸ ਚੀਜ਼ ਦਾ ਦਬਾਅ ਹੈ ਸਰਕਾਰ ਤੇ? ਜੇ ਅੱਜ ਹਿੰਦੂ ਨਹੀਂ ਸੇਫ ਹੈ, ਅੱਜ ਹਿੰਦੂਆਂ ਨੂੰ ਅੱਜ ਇੱਦਾਂ ਦੱਬ ਕੇ ਰਹਿਣਾ ਪਏਗਾ, ਤੇ ਮੈਨੂੰ ਲੱਗਦਾ ਕਿ ਪੰਜਾਬ ਸਰਕਾਰ ਕਿਸ ਮੁੱਦੇ ਦੇ ਉੱਤੇ ਆਪਣੀ ਜਿਹੜੀ ਸਰਕਾਰ ਦੀ ਜਿਹੜੀ ਸਵਾ ਤਿੰਨ ਸਾਲ ਦੀ ਕਾਰਗੁਜ਼ਾਰੀ ਦੱਸ ਰਹੀ ਹੈ। ਹਾਲਾਤ ਪਹਿਲੇ ਹੀ ਬਹੁਤ ਵਿਗੜੇ ਹੋਏ ਆ। ਪੁਲਿਸ ਕਮਿਸ਼ਨਰ ਨੂੰ ਚੇਤਾਵਨੀ ਵੀ ਦੇ ਰਹੇ ਆ ਅੱਜ ਕਿ ਅਗਰ ਉਹਦੇ ਖਿਲਾਫ ਐਫ ਆਈ ਆਰ ਨਹੀਂ ਕੀਤੀ ਗਈ, ਉਹਦੇ ਤੋਂ ਬਾਅਦ ਭਾਰਤੀ ਜਨਤਾ ਪਾਰਟੀ ਜਲੰਧਰ ਵੈਸਟ ਦੇ ਵਿੱਚ ਵੱਡਾ ਰੋਸ ਕਰੇਗੀ। ਅਗਰ ਉਹਦੇ 'ਚ ਵੀ ਨਹੀਂ ਪ੍ਰਸ਼ਾਸਨ ਦੇ ਜੇ ਕੰਨਾਂ ਦੇ ਵਿੱਚ ਅਗਰ ਉਹਨਾਂ ਦੀ ਆਵਾਜ਼ ਨਹੀਂ ਪਹੁੰਚੀ, ਆਉਣ ਵਾਲੇ ਦਿਨਾਂ 'ਚ ਪੂਰੇ ਪੰਜਾਬ ਦੇ ਉੱਤੇ ਮੁੱਦਾ ਲੈ ਕੇ ਜਾਇਆ ਜਾਏਗਾ। ਖਾਸ ਕਰਕੇ ਲੁਧਿਆਣਾ ਇਲੈਕਸ਼ਨ ਦੇ ਵਿੱਚ ਵੀ ਇਸ ਮੁੱਦੇ ਨੂੰ ਉਠਾਇਆ ਜਾਏਗਾ ਕਿ ਅਗਰ ਸਾਡੇ ਦੇਵੀ ਦੇਵਤਿਆਂ ਦੇ ਉੱਤੇ ਅਗਰ ਜਿਹੜੇ ਲੋਕ ਅੱਜ ਟਿੱਪਣੀਆਂ ਕਰਨ ਜਾਂ ਉਹਨਾਂ ਦੇ ਉੱਤੇ ਭੱਦੀ ਸ਼ਬਦਾਵਲੀ ਬੋਲਣ, ਅਗਰ ਉਹ ਲੋਕ ਇੱਥੇ ਆਪਣੇ ਆਪ ਨੂੰ ਖੁੱਲੇ ਆਜ਼ਾਦ ਘੁੰਮ ਰਹੇ ਆ, ਉਹਨਾਂ ਲੋਕਾਂ ਨੂੰ ਆਜ਼ਾਦ ਘੁੰਮਣ ਨਹੀਂ ਦਿੱਤਾ ਜਾਏਗਾ।
ਸਰ, ਬੰਦਾ ਹੈ ਕੌਣ ਹੈ ਤੇ ਅਗਰ ਕਾਰਵਾਈ ਨਹੀਂ ਹੋ ਰਹੀ ਤੇ ਮਨਸ਼ਾ ਕੀ ਲੱਗ ਰਹੀ ਤੁਹਾਨੂੰ?
ਸ਼ੀਤਲ ਜੀ, ਕੀ ਕਾਰਨ ਕਾਰਨ ਕੀ ਸੀ?
ਮਨਸ਼ਾ ਸਰਕਾਰ ਦੇ ਉਹਨੂੰ ਐਮ ਉਹਨਾਂ ਦੇ ਐਮ ਕੇ ਪ੍ਰਾਪਰਟੀ ਡੀਲਰ ਦਾ ਕੋਈ ਦੁਕਾਨ ਹੈ, ਮੈਂ ਨ- ਬਈ ਨਾਮ ਨਹੀਂ ਜਾਣਦਾ, ਪਰ ਸਰਕਾਰ ਪੂਰਾ ਸੈਂਟਰ ਦੇ ਰਹੀ ਹੈ। ਸਰਕਾਰ ਦਾ ਇੱਕ ਮੰਤਰੀ, ਕਰਪਟ ਮੰਤਰੀ ਜਿਹੜਾ ਸਰਕਾਰ ਦਾ ਜਲੰਧਰ ਦੇ ਵਿੱਚ, ਉਹਦਾ ਜਿਹੜਾ ਪਰਿਵਾਰ ਹੈ ਉਸ ਬੰਦੇ ਦੇ ਨਾਲ ਖੜਾ ਹੈ। ਮੈਨੂੰ ਲੱਗਦਾ ਕਿ ਉੱਥੋਂ ਵੀ ਕੋਈ ਆਣ ਜਿਹੜੀ ਆਮਦਨ ਦਾ ਕੋਈ ਸਾਧਨ ਹੈ, ਇਸ ਕਰਕੇ ਲੱਗਦਾ ਕਿ ਉਸ ਬੰਦੇ ਦੇ ਉਹਨਾਂ ਦਾ ਹੱਥ ਹੈ। ਆਉਣ ਵਾਲੇ ਦਿਨ ਚ ਉਹਦਾ ਵੀ ਮੈਨੂੰ ਲੱਗਦਾ ਕਿ ਪੋਲ ਖੋਲ੍ਹਣੀ ਪੈਣੀ ਹੈ ਕਿ ਕਿਉਂ ਇੱਕ ਬੰਦੇ ਦੇ ਉੱਤੇ ਦਿੱਤਾ ਜਾ ਰਿਹਾ। ਹਜ਼ਾਰਾਂ ਵੋਟਰਾਂ, ਹਜ਼ਾਰਾਂ ਲੋਕ ਪੰਜਾਬ ਦੇ ਹਿੰਦੂ, ਉਹਨਾਂ ਦੇ ਜਿਹੜੀ ਠੇਸ ਪਹੁੰਚਾਈ ਜਾ ਰਹੀ ਹੈ ਇੱਕ ਬੰਦੇ ਨੂੰ ਖੁਸ਼ ਕਰਨ ਦੇ ਲਈ।
ਜਿਹੜੇ ਆਪਣੇ ਵਿਘਨ ਪਾਏ ਗਏ ਤੇ ਇਹਦਾ ਕਾਰਨ ਕੀ ਮੰਨਦੇ? ਕਿਉਂਕਿ ਇੱਕ ਚਾਹੇ ਕਿਸੇ ਵੀ ਗੁਰੂ
ਇਹਦਾ ਕਾਰਨ ਹੈ ਕਿ ਮੈਨੂੰ ਲੱਗਦਾ ਕਿ ਉਹ ਹਿੰਦੂ ਵਿਰੋਧੀ ਹੈ, ਉਹਨਾਂ ਨੂੰ ਦੇਵੀ ਦੇਵਤਾ ਨਾਲ ਪਿਆਰ ਨਹੀਂ ਹੈ। ਜਿਸ ਦੇਵੀ ਦੇਵਤਾ ਨੇ ਇਸ, ਇਸ ਹਿੰਦੁਸਤਾਨ ਦੇ ਉੱਤੇ ਜਿਨ੍ਹਾਂ ਦਾ ਰਹਿਬਰਾਂ ਦਾ ਸੀ, ਜਿਨ੍ਹਾਂ ਦੀ ਧਰਤੀ ਤੇ ਜੀ ਰਹੇ ਆ, ਅੱਜ ਉਹਨਾਂ ਨੂੰ ਉਸ ਧਰਤੀ ਨੂੰ ਨਹੀਂ ਪਸੰਦ ਕਰ ਰਿਹਾ। ਤੇ ਸਰਕਾਰ ਦੇਖੋ ਸੁੱਤੀ ਪਈ ਹੈ, ਪ੍ਰਸ਼ਾਸਨ ਸੁੱਤਾ ਪਿਆ। ਪ੍ਰਸ਼ਾਸਨ ਦਬਾਅ ਬਣਾ ਰਿਹਾ ਕਿ ਰਾਜੀਨਾਮਾ ਕੀਤਾ ਜਾਵੇ, ਕੰਪਰੋਮਾਈਜ਼ ਕੀਤਾ ਜਾਏ।
ਇੱਕ ਬੰਦੇ ਦੇ ਪਿੱਛੇ ਪੂਰਾ ਪ੍ਰਸ਼ਾਸਨ ਲੋਕਾਂ ਨੂੰ ਡਰਾ ਕੇ ਕਹਿ ਰਿਹਾ ਕਿ ਨਹੀਂ ਇਹ ਕੰਪਰੋਮਾਈਜ਼ ਕੀਤਾ ਜਾਏ। ਸਾਨੂੰ ਦੱਸਿਆ ਜਾਏ ਕਿ ਕਿਹੜੀ ਐਡੀ ਵੱਡੀ ਜਿਹੜੀ ਸਰਕਾਰ ਦਾ ਜਿਹੜਾ ਦਬਾਅ ਹੈ, ਕਿਸ ਚੀਜ਼ ਦਾ ਦਬਾਅ ਹੈ।
ਇਸ ਤੇ
ਇਸ ਮਸਲੇ ਤੇ ਕਾਫੀ ਦਿਨ ਪਹਿਲਾਂ ਜਿਹੜੀ ਕੰਪਲੇਂਟ ਵੀ ਚੱਲਦੀ ਪਈ ਆ।
ਨਹੀਂ, ਹੁਣ ਮਸਲਾ ਇਹ ਜਿਹੜਾ ਮਸਲਾ ਹੈ ਇਹਨੂੰ ਬੰਦ ਕਰਨਾ ਵੀ ਆਂਦਾ, ਤੁਹਾਨੂੰ ਚਾਲੂ ਕਰਨਾ ਵੀ ਆਂਦਾ। ਅੱਜ ਭਾਰਤੀ ਜਨਤਾ ਪਾਰਟੀ ਮੈਦਾਨ 'ਚ ਕੂਦ ਗਈ ਹੈ। ਅਗਰ ਪਰਚਾ ਨਹੀਂ ਦਿੱਤਾ ਗਿਆ, ਜਲੰਧਰ ਵੈਸਟ ਦੇ ਜਾਂ ਜਲੰਧਰ ਸ਼ਹਿਰ ਦੇ ਵਿੱਚ ਵੱਡਾ ਰੋਡ ਮਾਰਚ ਕੱਢਿਆ ਜਾਏਗਾ ਔਰ ਚੌਂਕਾਂ ਨੂੰ ਜਾਮ ਕਰਾਂਗੇ।
ਉਹ
ਜਦ ਤੱਕ ਅਰੈਸਟ ਨਹੀਂ ਹੋਈ ਤਦ ਤੱਕ ਉਸ ਚੌਂਕ 'ਚ ਮੈਂ ਨਹੀਂ ਉੱਠਾਂ।
ਸ਼ੀਤਲ ਜੀ,
ਅੱਛਾ ਸ਼ੀਤਲ ਜੀ, ਇੱਕ ਨਾ ਅ, ਤੁਹਾਡੇ ਹੀ ਬੀਜੇਪੀ ਦੇ ਲੀਡਰ ਨੇ ਮਨੋਰੰਜਨ ਕਾਲੀਆ ਹੋਰਾਂ ਨੇ, ਉਹਨਾਂ ਨੇ ਬੀਤੇ ਦਿਨ ਹੀ ਪ੍ਰੈਸ ਕਾਨਫਰੰਸ ਕੀਤੀ ਤੇ ਉਸ ਦੇ ਵਿੱਚ ਜਿਹੜਾ ਹੈਗਾ ਹੈ ਉਹ ਕਈ ਸਵਾਲ ਚੁੱਕੇ ਪ੍ਰਾਈਵੇਸੀ ਵੀ।
ਮੈਂ ਪਾਰਟੀ ਦੇ ਧਿਆਨ 'ਚ ਲੈ ਕੇ ਆਇਆ, ਜੋ ਹੈਗਾ ਪਾਰਟੀ ਉਹ ਤੇ ਨਿਰਣੇ ਲਏਗੀ। ਮੇਰੀ ਸੀਨੀਅਰ ਪਾਰਟੀ ਹੈ, ਮੇਰੀ ਪਾਰਟੀ ਦੇ ਮੈਂ ਕੋਈ ਛੋਟਾ ਜਿਹਾ ਕਾਰਜਕਰਤਾ।
ਉਹਦੇ ਤੇ ਕੱਲ ਕਰਾਂਗੇ। ਅੱਜ ਹੋਰ ਵਿਸ਼ੇ ਚ ਆਏ ਆ।
ਅੱਜ ਮੈਂ ਧਾਰਮਿਕ ਮੁੱਦੇ ਤੇ ਆਏ ਆ ਸਾਰੇ ਸਾਰੇ ਸਾਥੀ।
ਨਹੀਂ, ਇੰਨਾ ਦੱਸ ਦਿਓ ਜੀ, ਨਿਤਿਨ ਕੋਹਲੀ ਦਾ ਤੁਹਾਡੇ ਨਾਲ ਲਿੰਕ ਹੈ ਜਾਂ ਨਹੀਂ ਹੈ ਜੋ ਉਹਨਾਂ ਨੇ ਕਿਹਾ?
ਅੱਜ ਲਾਡੀ ਬਾਈ, ਮੇਰਾ ਸਾਰੇ ਜਲੰਧਰ ਸ਼ਹਿਰ ਨਾਲ ਲਿੰਕ ਆ ਮੇਰਾ।
ਹੂੰ
ਇਹ ਆਪਣੀ ਆਪਣੀ ਕਪੈਸਿਟੀ ਹੈ ਬੰਦੇ ਦੀ।
ਅੱਜ
ਮੇਰਾ ਤੁਹਾਡੇ ਨਾਲ ਬਹੁਤ ਲਿੰਕ ਆ, ਤੁਹਾਡੇ ਨਾਲ ਮੇਰਾ ਪੱਤਰਕਾਰਾਂ ਨਾਲ ਮੇਰਾ ਬੜਾ ਪਿਆਰ ਹੈ, ਕਿਉਂਕਿ ਮੈਨੂੰ
ਹੂੰ
ਅੱਜ ਆਪਾਂ
ਤੁਸੀਂ ਇਸ ਲਾਇਕ ਬਣਾਇਆ।
ਪੈਸੇ
ਆਪਾਂ ਜਾਗਰਣ
ਮੇਰੇ
ਪੈਸੇ ਪੈਸੇ
ਜਾਗਰਣ ਦਾ ਇਸ਼ੂ
ਪੱਤਰਕਾਰ ਜਿਹੜੇ ਮੇਰੇ ਵੀਰ, ਉਹਨਾਂ ਨੇ ਮੈਨੂੰ ਇਸ ਲਾਇਕ ਬਣਾਇਆ।
ਸ਼ੀਤਲ ਜੀ,
ਪਰ ਭਾਰਤੀ ਜਨਤਾ ਪਾਰਟੀ ਦਾ ਮੈਂ ਸਿਪਾਹੀ ਹਾਂ, ਦਿਨ ਰਾਤ ਮੈਂ ਮਿਹਨਤ ਕਰਦਾ ਪਾਰਟੀ ਦੇ ਲਈ, ਮੈਂ ਖੜਾ।
ਜਾਗਰਣ ਦਾ ਇਸ਼ੂ
ਪਰ ਜਿਹੜਾ ਬੰਦਾ ਮੇਰੇ ਤੋਂ ਉਂਗਲੀ ਉਠਾਏਗਾ, ਉਹ ਜਿਹੜੀ ਮਰਜ਼ੀ ਪਾਰਟੀ ਦਾ ਬੰਦਾ ਹੋਏਗਾ, ਉਹਨੂੰ ਡਟ ਕੇ ਉਹਦਾ ਵਿਰੋਧ ਕਰਾਂ।
ਮਨੋਰੰਜਨ ਕਾਲੀਆ ਨੇ
ਏਸੀ
ਜਿਹੜਾ ਵੀ
ਜੋ ਗੱਲ, ਮੇਰਾ ਸਵਾਲ ਸੁਣ ਲਓ।
ਅੱਜ
ਸ਼ੀਤਲ ਜੀ, ਕੁਐਸਚਨ ਲੈ
ਮਨੋਰੰਜਨ,
ਜਿਹੜਾ ਵੀ ਉਂਗਲ ਉਠਾਏਗਾ।
ਲਓ, ਕੁਐਸਚਨ ਲੈ ਲਓ।
ਇਹਦੇ
ਸ਼ੀਤਲ ਜੀ, ਸ਼ੀਤਲ
ਇਸ ਤੋਂ
ਤੇ ਇਸ਼ੂ ਨਹੀਂ ਹੈ
ਜੀ, ਸ਼ੀਤਲ ਜੀ,
ਪਹਿਲਾਂ ਵੀ ਇਸ ਤੋਂ ਪਹਿਲਾਂ
ਭਾਜੀ, ਧਾਰਮਿਕ ਰਾਖੀ ਜੀ,
ਮਨੋਰੰਜਨ, ਇੱਕ ਮਿੰਟ, ਇੱਕ ਮਿੰਟ, ਮਨੋਰੰਜਨ
ਇਸ ਤੋਂ ਪਹਿਲਾਂ ਵੀ
ਇੱਕ ਮਿੰਟ, ਇੱਕ ਮਿੰਟ ਭਾਜੀ।
ਕਾਲੀਆ, ਇੱਕ ਮਿੰਟ, ਇੱਕ ਮਿੰਟ, ਮਨੋਰੰਜਨ ਕਾਲ
ਇਸ ਤੋਂ ਪਹਿਲਾਂ ਵੀ ਇੱਕ ਐਪਲੀਕੇਸ਼ਨ ਜੋ ਸੀਪੀ ਸਾਹਿਬ ਨੂੰ ਦੇ ਚੁੱਕੇ ਹੈ, ਮੁਲਾਕਾਤ ਹੋ ਚੁੱਕੀ ਹੈ
ਜਾਗਰਣ ਦਾ ਇਸ਼ੂ ਹੈ, ਆਪਾਂ ਜਾਗਰਣ ਦੇ ਇਸ਼ੂ ਤੇ ਸੰਬੰਧਿਤ ਗੱਲ ਕਰੀਏ।
ਜਾਗਰਣ ਦੇ ਸੰਬੰਧ ਦੇ ਵਿੱਚ। ਇਸ ਤੋਂ ਪਹਿਲਾਂ ਵੀ ਸੀਪੀ ਸਾਹਿਬ ਨਾਲ ਮੀਟਿੰਗ ਹੋ ਚੁੱਕੀ ਹੈ, ਪ੍ਰਦੀਪ ਖੁੱਲਰ ਜੀ ਆਏ ਸੀਗੇ।
ਪਰ ਮੈਂ ਅੱਜ ਭਾਰਤੀ ਜਨਤਾ ਪਾਰਟੀ ਦੇ ਬੈਨਰ ਥੱਲੇ ਆਇਆ।
ਹੂੰ
ਹਿੰਦੂ ਸੰਗਠਨਾਂ ਨੇ ਵੀ ਆਵਾਜ਼ ਉਠਾਈ ਹੈ। ਇਸ ਜਲੰਧਰ ਸ਼ਹਿਰ ਦੇ ਇਸ ਜਾਗਰਣ ਦੇ ਉੱਤੇ ਜਿਹੜੀ ਰਾਜਨੀਤੀ ਕੀਤੀ ਜਾ ਰਹੀ ਹੈ, ਜਿਹੜੇ ਸਰਕਾਰ ਦੇ ਲੋਕ ਰੋਕ ਰਹੇ ਆ, ਅੱਜ ਉਹਨਾਂ ਨੂੰ ਜਵਾਬ ਦੇਣ ਦੇ ਲਈ ਆਇਆ।
ਹੁਣ ਕਿੰਨੇ ਦਿਨ ਦਾ ਸਮਾਂ ਮੰਗਿਆ ਗਿਆ?
ਅੱਜ।